ਜੀ ਪਿੰਡ ਕੁਤਬਦੀਨ ਵਾਲਾ ਤੁਸੀਂ ਦੇਖ ਪਾ ਰਹੇ ਹੋ, ਸਾਰੇ ਪਾਸੇ ਅਚਾਰ ਹੀ ਅਚਾਰ ਹੈ। ਤੁਹਾਡਾ ਵੀਡੀਓ ਅੱਗੇ ਫੈਲਾਉਣਾ ਬਹੁਤ ਜ਼ਰੂਰੀ ਹੈ। ਇੱਥੇ ਕੱਲ ਪਸ਼ੂਆਂ ਦਾ ਇਹ ਸੇਵਾ ਹੋਣ ਲੱਗੀ ਹੈ, 10 ਪਸ਼ੂ ਆਉਣ ਲੱਗੇ ਹੈ। ਠੀਕ ਹੈ ਜੀ, ਗਾਵਾਂ ਵੰਡਣ ਲੱਗੇ ਆ, ਹਾਲੇ ਅਚਾਰ ਵੰਡ ਰਹੇ ਆ। ਸੰਗਤ ਦੇ ਸਹਿਯੋਗ ਦੇ ਨਾਲ ਲਗਾਤਾਰ ਸੇਵਾਵਾਂ ਚੱਲ ਰਹੀ ਹੈ। ਸਾਰੀ ਸੰਗਤ ਨੂੰ ਅੱਗੇ ਬੇਨਤੀਆਂ ਤੁਸੀਂ ਲਾਣੀਆਂ, ਜਿਨ੍ਹਾਂ ਦੇ ਡੰਗਰ ਹੜ ਗਏ ਨੇ, ਇੱਥੇ ਆ ਕੇ ਉਹ ਡੰਗਰ ਲੈ ਸਕਦੇ ਨੇ, ਇੱਥੇ ਆ ਕੇ ਅਚਾਰ ਲੈ ਸਕਦੇ ਆ। ਆਧਾਰ ਕਾਰਡ ਨੰਬਰ ਨਾਲ ਲਿਖਿਆ ਜਾਏਗਾ, ਫੋਨ ਨੰਬਰ ਨਾਲ ਲਿਖਿਆ ਜਾਏਗਾ, ਆਧਾਰ ਕਾਰਡ ਨਾਲ ਲੈ ਕੇ ਆਣ। ਤੁਹਾਡੇ ਤੋਂ ਬੇਨਤੀਆਂ ਨੇ, ਲਗਾਤਾਰ ਵੀਡੀਓ ਸਾਡੇ ਸਾਂਝੇ ਕਰੀ ਜਾਓ, ਸ਼ੇਅਰ ਕਰੀ ਜਾਓ। ਜੇ ਤੁਸੀਂ ਪਰਵਾਹ ਕਰਦੇ ਹੋ ਲੋਕਾਂ ਦੇ, ਜਿਨ੍ਹਾਂ ਦੀ ਜ਼ਿੰਦਗੀਆਂ ਖਰਾਬ ਹੋਈਆਂ ਨੇ, ਘਰ-ਬਾਰ ਖਰਾਬ ਹੋ ਗਏ, ਪਸ਼ੂ ਰੁੜ ਗਏ, ਜ਼ਮੀਨਾਂ ਖਰਾਬ ਹੋ ਗਈਆਂ, ਤਬਾਹ ਹੋ ਗਈਆਂ ਫਸਲਾਂ, ਜੇ ਉਹਨਾਂ ਦੀ ਪਰਵਾਹ ਕਰਦੇ ਹੋ ਨਾ, ਤਾਂ ਦੇਖੋ ਕਿੱਡਾ ਕਿੱਡਾ ਡੰਗਰਾਂ ਦਾ ਅਚਾਰ ਆਇਆ ਪਿਆ। ਇੱਧਰ ਵੀ, ਇੱਧਰ ਵੀ, ਹਰ ਪਾਸੇ ਐਦਾਂ ਹੀ ਕੱਲ ਡੰਗਰ ਹੀ ਡੰਗਰ ਹੋਣਾ ਇੱਥੇ, ਗਾਵਾਂ ਹੀ ਗਾਵਾਂ ਹੋਣੀਆਂ। ਤੁਸੀਂ ਵੀਡੀਓ ਸਾਂਝਾ ਕਰ ਦਿਓ ਔਰ ਲੋਕਾਂ ਤੱਕ ਪਹੁੰਚਾ ਦਿਓ ਤਾਂ ਕਿ ਉਹ ਜਲਦੀ ਤੋਂ ਜਲਦੀ ਆ ਕੇ ਇੱਥੇ ਅਚਾਰ ਔਰ ਪਸ਼ੂ ਲੈ ਕੇ ਜਾ ਸਕਣ।